ਪਰਸੋਂ ਚੌਥੇ ਇੱਕ ਸਾਡੇ ਕੋਲੇ ਗ੍ਰੰਥੀ ਸਿੰਘ ਆਏ, ਉਹ ਕਹਿੰਦੇ ਨਾ ਇੱਕ ਲੁਧਿਆਣੇ ਦੇ ਬੰਦੇ ਸੀਗੇ, ਕਹਿੰਦੇ ਜੇ ਕੋਈ ਸੇਵਾ ਨੂੰ ਕਹਿੰਦਾ 10 ਰੁਪਈਏ ਸੇਵਾ ਦਿੱਤੀ, 10 ਰੁਪਈਏ, ਤਕੜੇ ਬੰਦੇ। ਤੇ ਦੂਜੇ ਤੀਜੇ ਦਿਨ ਕਿਤੇ 5-7 ਚੰਗੇ ਤਕੜੇ ਬੰਦੇ ਸ਼ਰਾਬੀ ਬਹਿ ਗਏ। ਇੱਕ ਬੰਦਾ ਚੁਸਤ ਸੀ, ਉਹਨੇ ਸ਼ਰਾਬ ਦੀਆਂ 2 ਬੋਤਲਾਂ ਲਿਆਂਦੀਆਂ, ਲਿਆ ਕੇ ਦੋਨਾਂ ਨੂੰ ਪਿਲਾਤੀਆਂ, ਤਿੰਨਾਂ ਚੋਂ ਨੂੰ। ਜਿਹੜਾ ਬੰਦਾ ਗੁਰੂ ਘਰੇ ਕਹਿੰਦਾ ਸੀ ਨਾ 10 ਰੁਪਈਏ ਹੀ ਮੱਥਾ ਟੇਕੇ, ਕਹਿੰਦੇ ਉਹਨੂੰ ਨਾ ਸ਼ਰਾਬ ਪਿਲਾ ਕੇ ਉਹਦੇ ਨਾਲ ਕੀ ਕੀਤਾ ਨਾ, ਉਹਨੂੰ ਕਹਿੰਦੇ ਸੌਦਾ ਕਰ ਲਿਆ ਜ਼ਮੀਨ ਦਾ। ਕਹਿੰਦੇ 7 ਲੱਖ ਰੁਪਈਏ ਦੀ ਠੱਗੀ ਮਾਰੀ, 7 ਲੱਖ ਦੀ। ਉਹ ਵੀ ਬੜਾ ਖੁਸ਼ ਵੀ ਵਧੀਆ ਵਧੀਆ ਆਨੰਦ ਆਨੰਦ ਆਪਾਂ ਸੌਦਾ ਕਰ ਲਿਆ। ਦੂਜੇ ਦਿਨ ਗੱਲ ਕਹਿੰਦਾ ਮੇਰੇ ਕੋਲ ਪਹੁੰਚੀ, ਮੈਂ ਕਹਿੰਦਾ ਇਹਦੇ ਨੂੰ 7 ਲੱਖ ਚ ਕਹਿੰਦਾ ਹੁਣ ਜਿਵੇਂ ਆਮ ਲੋਕਾਂ ਦੀ ਬੋਲਦੀ ਹੁੰਦੀ 7 ਲੱਖ ਚ ਹੁਣ ਇਹਨੂੰ ਠੋਕਤਾ। ਕਹਿੰਦਾ ਮੈਂ ਕਿਹਾ ਠੀਕ ਹੈ, ਇਹ ਗੁਰੂ ਕੇ ਦਰਬਾਰ ਵਾਸਤੇ ਸੇਵਾ ਨਹੀਂ ਕਰ ਸਕਦੇ, ਇਸ ਤਰ੍ਹਾਂ ਠੱਗੀਆਂ ਖਾਂਦੇ ਆ। ਇਹ ਮਾਇਆ ਦਾ ਕੀ ਪਤਾ ਕਿੱਧਰ ਜਾਣੀ ਹੈ, ਇਹ ਮਾਇਆ ਦਾ ਭਰੋਸਾ ਨਾ ਕਰਿਆ ਕਰੋ। ਇਹ ਮਾਇਆ ਦਾ ਕੀ ਪਤਾ ਜਿਹੜੀ ਤੂੰ ਮਾਇਆ ਜੋੜੀ। ਇੱਕ ਬੰਦਾ ਸੀਗਾ, ਤਕਰੀਬਨ 1 ਕਰੋੜ ਰੁਪਈਆ ਉਹਨੇ ਮਹਿਕਮੇ 'ਚ ਸਰਕਾਰੀ ਨੌਕਰੀ ਕਰਦਾ ਸੀਗਾ, ਕੁਛ ਰਿਸ਼ਵਤਾਂ ਨਾਲ ਲਾ ਲਓ ਜੋੜਿਆ। ਗੁਰਮੁਖੋ ਜਦੋਂ ਸਮਾਂ ਆਇਆ ਨਾ, ਸਾਡੇ ਅੱਖਾਂ ਦੇ ਨਾਲ ਦੇਖਣ ਦੀ ਗੱਲ ਆ, 80 ਲੱਖ ਰੁਪਈਆ ਉਹਦੀ ਬਿਮਾਰੀ ਤੇ ਲੱਗਿਆ। ਅੰਤ ਮੌਕੇ 9 ਮਹੀਨੇ ਹਸਪਤਾਲ 'ਚ ਹੀ ਮੌਤ ਹੋ ਗਈ। ਮਾਇਆ ਦਾ ਪਤਾ ਜਿਹੜੀ ਜੋੜ ਕੇ ਰੱਖੀ ਹੈ, ਇਹਨੇ ਕੀ ਪਤਾ ਕਿੱਧਰ ਜਾਣਾ ਹੈ।